ਮਾਂ 100 ਵਾਰ ਦਿਲ ਭਰ ਕੇ ਰੋਂਦੀ ਹੈ, ਹਾਏ ਮੇਰਾ ਪੁੱਤ ਚੱਲਾ, ਹਜੇ ਤਾਂ ਬੱਚਾ ਜਿਹਾ ਹੈ, 12 ਕੀਤੀਆਂ ਨੇ ਕਲਾਸਾਂ, 17 ਸਾਲ ਦੀ ਉਮਰ, ਇਹਨੂੰ ਕੀ ਪਤਾ ਹੈ 17-18 ਸਾਲ। ਮਾਂ 100 ਵਾਰ ਦਿਲ ਭਰ ਕੇ ਰੋਂਦੀ ਹੈ। ਪਿਓ ਕਿੰਨਾ ਵੀ ਸਖਤ ਦਿਲ ਹੋਵੇ, ਉਹ 20 ਵਾਰ ਆਪਣੇ ਪੁੱਤ ਨੂੰ ਵੇਖ ਕੇ ਦਿੱਲੀ ਚੜ੍ਹਾਉਣ ਤੱਕ ਜਾਂਦਾ, ਰੋਂਦਾ। 17 ਸਾਲ ਦੀ ਉਮਰ ਦਾ ਬੱਚਾ ਕੱਲਾ ਭੇਜ ਰਹੇ ਆ। ਔਰ ਸਾਧ ਸੰਗਤ, ਤੁਹਾਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੇ ਮਾਣ ਹੋਣਾ ਚਾਹੀਦਾ ਹੈ। 9 ਸਾਲ ਦੀ ਉਮਰ ਤੋਂ 17 ਸਾਲ ਦੀ ਉਮਰ ਤੱਕ ਅਣਖ ਨੂੰ ਇਸ ਲੈਵਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਲੈ ਗਏ। ਰਣਜੀਤ ਨਗਾਰਾ ਵੱਜਿਆ, ਫੌਜਾਂ ਤਿਆਰ ਕੀਤੀਆਂ। ਔਰ ਸਾਧ ਸੰਗਤ, ਇਸ ਲੈਵਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਅਣਖ ਨੂੰ ਲੈ ਗਏ ਕਿ ਬਾਦਸ਼ਾਹ, ਰਾਜੇ ਲੋਕ ਹੱਥ ਜੋੜ ਕੇ ਕਹਿੰਦੇ, ਮਹਾਰਾਜ ਸਾਡਾ ਫੈਸਲਾ ਕਰਾਓ ਆ ਕੇ। ਰਤਨ ਰਾਏ ਰਾਜੇ ਵਰਗੇ ਸੁਗਾਤਾਂ ਭੇਂਟ ਕਰਦੇ ਨੇ। ਰਾਜੇ ਹੱਥ ਜੋੜ ਕੇ ਕਹਿੰਦੇ, ਮਹਾਰਾਜ ਸਾਡਾ ਫੈਸਲਾ ਕਰਾ ਕੇ ਜਾਓ। ਉਸ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਫੈਸਲੇ ਕਰਾਉਂਦੇ ਨੇ। ਉਸ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੈਸਲਿਆਂ ਵਾਸਤੇ ਸੱਦਿਆ ਜਾਂਦਾ ਹੈ। ਇਸ ਧਰਤੀ ਤੋਂ ਬਹੁਤ ਵੱਡਾ ਮਤਾ ਪਾਸ ਕੀਤਾ ਗਿਆ। ਹੁਣ ਮੈਂ ਥੋੜ੍ਹਾ ਜਿਹਾ ਇਤਿਹਾਸ ਟੱਚ ਕਰਨਾ, ਸੁਣਿਓ ਧਿਆਨ ਨਾਲ। ਅਨੰਦਪੁਰ ਸਾਹਿਬ ਨਾਮ ਰੱਖਿਆ ਹੈ। ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਿੱਥੇ ਹੁੰਦਾ ਹੈ? ਰਾਏ ਭੋਏ ਦੀ ਤਲਵੰਡੀ। ਇਹ ਸਾਧ ਸੰਗਤ, ਰਾਏ ਭੋਏ ਦੀ ਤਲਵੰਡੀ ਹਿੰਦੂਆਂ ਤੋਂ ਕਨਵਰਟ ਹੋਏ ਮੁਸਲਮਾਨ ਬਣੇ ਰਾਏ ਬੁਲਾਰ ਉਸ ਵਕਤ ਉੱਥੋਂ ਦਾ ਮਾਲਕ ਹੈ। ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਤਲਵੰਡੀ ਰਾਏ ਭੋਏ ਦੀ ਕਿਸੇ ਬੰਦੇ ਦੇ ਨਾਮ ਹੈ। ਤਲਵੰਡੀ ਰਾਏ ਭੋਏ ਦੀ ਬੰਦੇ ਦੇ ਨਾਮ ਉੱਤੇ ਨਾਮ ਰੱਖਿਆ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਧਰਤੀ ਤੋਂ ਗੁਰਮਤਿ ਦਾ ਪ੍ਰਚਾਰ ਸ਼ੁਰੂ ਕੀਤਾ। ਪਹਿਲਾ ਸ਼ਬਦ ਪੰਡਤ ਹਰਦਿਆਲ ਨੂੰ ਕਹਿੰਦੇ ਨੇ ਕਿ ਪੰਡਤ ਹਰਦਿਆਲ ਜੀ, ਜਾਲ ਮੋਹ ਮਸ ਘਸ ਕਰ, ਮਤ ਕਾਗਦ ਕਰ ਸਾਰ। ਸ੍ਰੀ ਰਾਗ ਮਹੱਲਾ ਪਹਿਲਾ। ਮਤ ਕਾਗਦ ਕਰ ਸਾਰ, ਭਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਪਾਤਸ਼ਾਹ ਉਸ ਧਰਤੀ ਤੇ ਕਹਿੰਦੇ ਨੇ, ਮੋਹ ਨੂੰ ਸਾੜੋ। ਇਹ ਨਾ ਹੋਵੇ ਮੋਹ ਵਿੱਚ ਆ ਕੇ ਜਿਹੜੀ ਚੀਜ਼ ਮੈਂ ਬਣਾਈ ਹੈ, ਮੇਰਾ ਨਾਮ ਹੋਣਾ ਚਾਹੀਦਾ। ਜਿੰਨੀ ਦੇਰ ਮੋਹ ਤੋਂ ਬਾਹਰ ਨਹੀਂ ਆਉਂਦੇ, ਉਨੀ ਦੇਰ ਰੱਬ ਦੀ ਪ੍ਰਾਪਤੀ ਨਹੀਂ ਹੋਏਗੀ। ਪਾਤਸ਼ਾਹ ਤਲਵੰਡੀ ਤੋਂ ਸਫ਼ਰ ਸ਼ੁਰੂ ਕਰਦੇ ਨੇ। ਜਦੋਂ ਪਹਿਲਾ ਨਗਰ ਵਸਾਉਂਦੇ, ਉਹਦਾ ਨਾਮ ਆਪਣੇ ਨਾਮ ਤੇ ਨਹੀਂ। ਨਨਕਾਣਾ ਸਾਹਿਬ ਵੀ ਨਾਮ ਗੁਰੂ ਨਾਨਕ ਸਾਹਿਬ ਜੀ ਨੇ ਨਹੀਂ ਰੱਖਿਆ। ਉਹ ਰਾਏ ਬੁਲਾਰ ਨੇ ਬਚਨ ਕਹੇ, 750 ਮੁਰੱਬਾ ਮਹਾਰਾਜ ਦੇ ਨਾਮ ਲਾ ਕੇ, ਅੱਜ ਤੱਕ ਇਹ ਧਰਤੀ ਮੇਰੇ ਪਿਤਾ ਪੁਰਖਿਆਂ ਦੀ ਰਹੀ, ਅੱਜ ਤੋਂ ਬਾਅਦ ਇਸ ਧਰਤੀ ਦਾ ਨਾਮ ਗੁਰੂ ਨਾਨਕ ਦੇ ਨਾਮ ਕਰਕੇ ਜਾਣਿਆ ਜਾਏਗਾ। ਔਰ ਸਾਧ ਸੰਗਤ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜਾ ਨਗਰ ਵਸਾਇਆ, ਆਪਣਾ ਨਾਮ ਨਹੀਂ ਰੱਖਿਆ, ਆਪਣੇ ਪਿਤਾ ਪੁਰਖਿਆਂ ਦੇ ਨਾਮ ਉੱਤੇ ਨਾਮ ਨਹੀਂ ਰੱਖਿਆ। ਉਹਦਾ ਨਾਮ ਕੀ ਰੱਖਿਆ? ਸ੍ਰੀ ਕਰਤਾਰਪੁਰ ਸਾਹਿਬ। ਕਰਤਾਰਪੁਰ, ਰੱਬ ਦੇ ਨਾਮ ਉੱਤੇ। ਜਿੰਨੇ ਨਗਰ ਗੁਰੂ ਸਾਹਿਬਾਨਾਂ ਨੇ ਵਸਾਏ, ਉਹ ਚ ਵੇਖਿਓ ਹੁਣ ਤੁਸੀਂ, ਸ਼੍ਰੀ ਕਰਤਾਰਪੁਰ ਸਾਹਿਬ ਵਸਾਇਆ। ਕਰਤਾਰਪੁਰ ਸਾਹਿਬ ਇਹ ਧਰਤੀ, ਉਸ ਧਰਤੀ ਉੱਤੇ ਇਹ ਗੱਲ ਸਮਝਾਈ, ਸੇਵਕ ਕਿਵੇਂ ਬਣੀਦਾ, ਆਪਾ ਕਿਵੇਂ ਗਵਾਈਦਾ। 7 ਸਾਲ ਭਾਈ ਲਹਿਣਾ ਸਾਹਿਬ ਜੀ ਨੇ ਸੇਵਾ ਕੀਤੀ। ਲਹਿਣੇ ਤੋਂ ਅੰਗਦ ਕਿਵੇਂ ਬਣੀਦਾ, ਇਹ ਕਰਤਾਰਪੁਰ ਵਿੱਚ ਰਹਿ ਕੇ ਸਿਖਾਇਆ। ਜਿੰਨੀ ਦੇਰ ਤੂੰ ਕਰਤਾਰਪੁਰ ਕਰਤੇ ਪੁਰਖ ਰੱਬ ਪਰਮੇਸ਼ਰ ਦੇ ਘਰ ਵਿੱਚ ਨਹੀਂ ਆਉਂਦਾ, ਉਹਦੇ ਵਿੱਚ ਕਿਵੇਂ ਆਉਣਾ ਜੇ ਆਪਾ ਗਵਾਵੇਂ? ਲਹਿਣੇ ਤੋਂ ਅੰਗਦ ਕਿਵੇਂ ਬਣੀਦਾ? ਔਰ ਸਾਧ ਸੰਗਤ, ਉਸ ਧਰਤੀ ਤੇ ਆਪਾ ਗਵਾਉਣਾ ਸਿਖਾਇਆ ਕਿ ਜ਼ਰੀਦਾਰ ਮਹਿੰਗੀ ਪੁਸ਼ਾਕ ਪਹਿਨੀ ਹੈ, ਗੁਰੂ ਚਾਹਵੇ ਤਾਂ ਤੇਰੇ ਸਿਰ ਉੱਤੇ ਚਿੱਕੜ ਨਾਲ ਭਰੀ ਪੰਡ ਰੱਖਦਾ। ਇਹ ਜ਼ਰੂਰੀ ਨਹੀਂ ਵੀ ਤੈਨੂੰ ਆਉਂਦਿਆਂ ਨੂੰ ਕੁਰਸੀਆਂ ਮਿਲਣੀਆਂ। ਅੱਧਾ ਤਾਂ ਸਾਡੇ ਪੰਥ ਵਿੱਚ ਇਸ ਗੱਲ ਦਾ ਰੌਲਾ ਹੈ ਵੀ ਮੈਨੂੰ ਜਾਂਦਿਆਂ ਕੁਰਸੀ ਮਿਲਣੀ ਚਾਹੀਦੀ ਹੈ। ਜੇ ਉਹਨੂੰ ਵਿਸ਼ੇਸ਼ ਕੁਰਸੀ ਨਾ ਦਿਓ ਤਾਂ ਆਪਣਾ ਧੜਾ ਅਲੱਗ ਹੀ ਖੜਾ ਹੈ, ਆਪਾਂ ਬਣਾਏ ਲੈਣਾ, ਬੰਦੇ ਉਹਦੇ ਮਗਰ ਵੀ 10 ਹੁੰਦੇ ਨੇ। ਇਸੇ ਕਰਕੇ ਰਸਤੇ ਬਹੁਤ ਬਣ ਗਏ, ਸਿੱਖਾਂ ਵਿੱਚੋਂ ਨਿਮਰਤਾ ਖਤਮ ਹੋ ਗਈ। ਗੁਰਮੁਖ ਵੈਸੋ ਸਫਾ ਵਿਛਾਏ, ਇਹ ਗੁਰਮਤਿ ਦਾ ਸੰਦੇਸ਼ ਹੀ। ਗੁਰਮੁਖ ਆਏ ਨੇ, ਇੱਕ ਜਗ੍ਹਾ ਤੇ ਸਫਾ ਵਿਛਾਏ। ਹੁਣ ਤੁਸੀਂ ਬੈਠੇ ਹੋ ਸਾਰੇ ਬਰਾਬਰ, ਕੁਰਸੀਆਂ ਦਾ ਜ਼ਿਆਦਾ ਰੌਲਾ ਰਹਿੰਦਾ ਹੈ। ਜਦੋਂ ਕੋਈ ਪੰਥਕ ਮਤਾ ਹੋਣਾ ਚਾਹੀਦਾ, ਉਹ ਕੁਰਸੀਆਂ ਉੱਤੇ ਬਹਿ ਕੇ ਨਹੀਂ ਹੋ ਸਕਦਾ, ਉਹ ਸਫਾ ਵਿਛਾ ਕੇ ਹੋਣਾ ਚਾਹੀਦਾ। ਸਾਧ ਸੰਗਤ, ਉਹਦੇ ਵਾਸਤੇ ਤੁਹਾਨੂੰ ਵਿਚਾਰ ਕਰਨ ਦੀ ਲੋੜ ਹੈ, ਇਕੱਠੇ ਕਿਉਂ ਨਹੀਂ ਹੋ ਰਹੇ? ਪਹਿਲਾਂ ਗੁਰੂ ਦੀ ਮੱਤ ਸਿੱਖ ਲਈਏ, ਇਕੱਠੇ ਹੋਈਦਾ ਕਿਵੇਂ। ਪਹਿਲਾਂ ਇਹ ਸਿੱਖ ਲਈ ਵੀ ਇਕੱਠੇ ਹੋਣਾ ਕਿਵੇਂ, ਉਹ ਸਿੱਖਣੀ ਪਏਗੀ ਗੱਲ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਰੀਦਾਰ ਪੁਸ਼ਾਕ ਪਹਿਨੀ, ਭਾਈ ਲਹਿਣੇ ਦੇ ਸਿਰ ਉੱਤੇ ਚਿੱਕੜ ਵਾਲੀ ਪੰਡ ਰੱਖ ਦਿੱਤੀ। ਇਹ ਸਿਖਾਉਣਾ ਸੀ ਆਪਾ ਕਿਵੇਂ ਗਵਾਉਣਾ। ਫਿਰ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਹੋਰ ਕਿਰਪਾ ਕੀਤੀ। ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰੂ ਥਾਪਿਆ, ਨਾਲ ਹੀ ਕਿਹਾ ਬਾਣੀ ਦੀ ਪੋਥੀ ਲੈ ਜਾਓ, ਕਰਤਾਰਪੁਰ ਸਾਹਿਬ ਨਹੀਂ ਰਹਿਣਾ। ਕਿਉਂ? ਇੱਥੇ ਇੱਕ ਗੱਲ ਦਾ ਹੋਰ ਦਾਅਵਾ ਕੋਈ ਕਰ ਸਕਦਾ ਹੈ, ਮੈਂ ਗੁਰੂ ਦਾ ਪੁੱਤਰ ਹਾਂ, ਗੁਰਤਾ ਗੱਦੀ ਮੇਰੀ ਹੋਣੀ ਚਾਹੀਦੀ ਹੈ, ਅਸੀਂ ਗੁਰੂ ਦੇ ਨੇੜੇ ਰਹਿਣ ਵਾਲੇ ਉਹਨਾਂ ਦੇ ਰਿਸ਼ਤੇਦਾਰ ਹਾਂ, ਗੁਰਤਾ ਗੱਦੀ ਸਾਡੀ ਹੋਣੀ ਚਾਹੀਦੀ। ਉਹ ਜਗ੍ਹਾ ਛੱਡ ਦਿਓ, ਕਿੱਥੇ ਜਾਓ? ਖਡੂਰ ਸਾਹਿਬ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਸ਼੍ਰੀ ਖਡੂਰ ਸਾਹਿਬ ਆ ਗਏ। ਹੁਣ ਜਦੋਂ ਖਡੂਰ ਸਾਹਿਬ ਆਏ, ਉੱਥੇ ਇੱਕ ਮੁਸ਼ਕਲ ਹੋਰ ਖੜੀ ਹੋ ਗਈ। ਖਡੂਰ ਸਾਹਿਬ ਮੁਸ਼ਕਲ ਇਹ ਖੜੀ ਹੁੰਦੀ ਹੈ, ਉਸ ਧਰਤੀ ਉੱਤੇ ਸਾਧ ਸੰਗਤ ਕਦੇ ਕੋਈ ਈਰਖਾ ਕਰਦਾ, ਉਹ ਤਬਾਂ ਈਰਖਾ ਕਰਕੇ ਕਹਿੰਦਾ ਵੀ ਔੜ ਲੱਗੀ ਹੋਈ ਹੈ, ਮੀਂਹ ਨਹੀਂ ਪੈਂਦਾ, ਗੁਰੂ ਅੰਗਦ ਦੇਵ ਮਹਾਰਾਜ ਪਵਾ ਕੇ ਦਿਖਾਉਣ।
ਤੇ ਉਹ ਆ ਕੇ ਸ੍ਰੀ ਗੁਰੂ ਤੇਗ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ ਜੀ, ਤੁਹਾਡੀ ਵਜ੍ਹਾ ਕਰਕੇ ਮੀਂਹ ਰੁਕਿਆ ਹੋਇਆ, ਜਾਂ ਤਾਂ ਮੀਂਹ ਪਵਾ ਦਿਓ, ਤੇ ਜਾਂ ਫਿਰ ਉਹ ਬੰਦਾ ਇਹ ਗੱਲ ਕਹਿੰਦਾ ਕਿ ਮੀਂਹ ਮੈਂ ਪਵਾਵਾਂਗਾ, ਗੁਰੂ ਅੰਗਦ ਦੇਵ ਮਹਾਰਾਜ ਨੂੰ ਕਹੋ ਨਗਰੀ ਛੱਡ ਜਾਓ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਉਹ ਨਗਰੀ ਛੱਡ ਦਿੰਦੇ ਨੇ। ਕਹਿੰਦੇ ਭਾਈ ਜੇ ਉਹਦੇ ਤੋਂ ਮੀਂਹ ਪਵਾ ਹੁੰਦਾ ਪਵਾ ਦੇਵੇ, ਜੇ ਸਾਡੇ ਨਗਰ ਛੱਡਣ ਨਾਲ ਕਿਸੇ ਦਾ ਭਲਾ ਹੁੰਦਾ ਹੈ, ਮੀਂਹ ਪੈਂਦਾ ਹੈ, ਤਾਂ ਫਿਰ ਸਾਨੂੰ ਕੀ ਲੋੜ ਹੈ ਪੈਰ ਅਡਾਉਣ ਦੀ। ਨਗਰ ਛੱਡ ਕੇ ਬਾਬਾ ਬੁੱਢਾ ਸਾਹਿਬ ਨੂੰ ਨਾਲ ਲੈ ਕੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨਗਰ ਛੱਡ ਜਾਂਦੇ ਨੇ। ਸਾਧ ਸੰਗਤ, ਇਹ ਸਾਨੂੰ ਸਿਖਾਉਣਾ ਸੀ, ਉਹ ਸਿੱਖੋ, ਜੇ ਤੁਹਾਡੇ ਕੁਝ ਛੱਡਣ ਨਾਲ ਕਿਸੇ ਦਾ ਭਲਾ ਹੁੰਦਾ ਹੈ, ਉੱਥੇ ਪੈਰ ਨਹੀਂ ਅੜਾਈਦੇ, ਉੱਥੇ ਕਰਾਮਾਤਾਂ ਦੀ ਲੋੜ ਨਹੀਂ ਹੈ। ਗੁਰੂ ਨਾਨਕ ਦੇ ਘਰ ਵਿੱਚ ਤਿਆਗ ਵੀ ਹੈ। ਇਸ ਤਿਆਗ ਨੇ ਕਦੇ ਤਿਆਗਮਲ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੱਕ ਆਉਣਾ ਸੀ। ਸਾਧ ਸੰਗਤ, ਉਹ ਤਿਆਗ ਹੋਣਾ ਜ਼ਰੂਰੀ ਸੀ, ਛੱਡ ਦਿੱਤਾ। ਬਾਅਦ ਵਿੱਚ ਧੰਨ ਬਾਬਾ ਅਮਰਦਾਸ ਸਾਹਿਬ ਸੇਵਾ ਕਰਦੇ ਨੇ, ਉਹਨਾਂ ਦੀ ਰਸਨਾ ਤੋਂ ਬੋਲ ਨਿਕਲਿਆ, ਉਹ ਕਹਿੰਦੇ ਮੀਂਹ ਤਾਂ ਪਿਆ ਨਹੀਂ। ਜਦੋਂ ਮੀਂਹ ਨਹੀਂ ਪਿਆ, ਫਿਰ ਇੱਕੋ ਗੱਲ ਉਹਨਾਂ ਨੂੰ ਕਹੀ, ਲੈ ਫਿਰ ਜਿਹੜਾ ਤਪਾ ਕਹਿੰਦਾ ਸੀ ਨਾ ਮੀਂਹ ਮੈਂ ਪਵਾਵਾਂਗਾ, ਜਾਓ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਘਰ ਦਾ ਗਾਗਰ ਢੋਣ ਵਾਲਾ ਸੇਵਾਦਾਰ ਇਹ ਗੱਲ ਕਹਿੰਦਾ, ਜਿੱਥੇ ਖਿੱਚ ਕੇ ਲੈ ਜਾਓਗੇ ਆਪਣੇ ਖੇਤਾਂ 'ਚ ਇਹਨੂੰ, ਉੱਥੇ ਮੀਂਹ ਪਏਗਾ। ਉਹਨੂੰ ਪਿੰਡ ਦੇ ਜੱਟਾਂ ਨੇ ਖਿੱਚ ਖਿੱਚ ਕੇ, ਜ਼ਿਮੀਂਦਾਰਾਂ ਨੇ ਆਪਣੇ ਖੇਤਾਂ ਵਿੱਚ ਜਿੱਧਰ ਲੈ ਜਾਣ ਉੱਧਰ ਹੀ ਮੀਂਹ, ਖਿੱਚ ਖਿੱਚ ਕੇ ਅਗਲੇ ਸ਼ਾਮ ਤੱਕ ਉਹਦੀ ਮੌਤ ਹੋ ਗਈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਵਾਪਸ ਆਏ ਉਸ ਨਗਰੀ। ਉੱਥੇ 12 ਸਾਲ ਸੇਵਾ ਪ੍ਰਵਾਨ ਕੀਤੀ ਗੁਰੂ ਅਮਰਦਾਸ ਮਹਾਰਾਜ ਦੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਗੁਰੂ ਥੱਪਿਆ, ਨਾਲ ਹੀ ਕਿਹਾ ਬਾਣੀ ਦੀਆਂ ਦੋਵੇਂ ਪੋਥੀਆਂ ਲੈ ਜਾਓ, ਖਡੂਰ ਸਾਹਿਬ ਨਹੀਂ ਰਹਿਣਾ, ਜਾਓ ਨਗਰ ਵਸਾਓ। ਜਿਹੜਾ ਨਗਰ ਵਸਾਇਆ ਸਰੀਰ 'ਚ ਰਹਿੰਦੇ ਆ, ਉਹਦਾ ਨਾਮ ਕੀ ਰੱਖਿਆ? ਨਾ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਨਾਮ ਤੇ ਰੱਖਿਆ, ਨਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਹੁਕਮ ਨਾਲ ਵਸਾਇਆ ਸੀ ਉਹਨਾਂ ਦੇ ਨਾਮ ਤੇ ਰੱਖਿਆ, ਨਾ ਕਿਸੇ ਸਰੀਰ ਦੇ ਨਾਮ ਉੱਤੇ। ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਵਿਪਾਸ ਬਣਾਇਓ। ਇਹ ਕਈ ਕਹਿੰਦੇ ਨੇ ਵੀ ਗੋਇੰਦੇ ਖੱਤਰੀ ਦੀ ਜ਼ਮੀਨ ਸੀ, ਬਾਅਦ ਵਿੱਚ ਉਹਨੇ ਰੌਲਾ ਪਾਇਆ, ਕੇਸ ਲੜਿਆ ਉਹਨੇ ਬਾਅਦ ਵਿੱਚ। ਪਰ ਉਹ ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਵਿਪਾਸ ਬਣਾਇਓ। ਵਿਆਸਾ ਦੇ ਕੰਢੇ ਪਾਤਸ਼ਾਹ ਨੇ ਕਿਹਾ ਜਿਹੜਾ ਗੋਇੰਦਵਾਲ ਹੈ ਇਹ ਗੋਬਿੰਦਪੁਰੀ ਹੈ। ਗੁਰੂ ਨਾਨਕ ਸਾਹਿਬ ਕਰਤਾਰਪੁਰ, ਗੁਰੂ ਅਮਰਦਾਸ ਮਹਾਰਾਜ ਗੋਬਿੰਦਪੁਰੀ ਉਹਨੂੰ ਕਹਿੰਦੇ ਨੇ। ਉਹ ਤੋਂ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਦਿੰਦੇ। ਸਾਧ ਸੰਗਤ, ਫਿਰ ਇਹ ਗੱਲ ਕਹੀ ਗੋਇੰਦਵਾਲ ਸਾਹਿਬ ਨਹੀਂ ਰਹਿਣਾ। ਕਿਉਂ? ਜਿੱਥੇ ਈਰਖਾ ਪੈਦਾ ਹੋ ਜਾਏ ਉੱਥੋਂ ਉਹ ਜਗ੍ਹਾ ਬਦਲ ਦੇਣੀ ਚਾਹੀਦੀ ਹੈ। ਸਾਧ ਸੰਗਤ, ਗੁਰੂ ਦਰਿਆ ਦੀ ਤਰ੍ਹਾਂ ਹੈ, ਵਗਦੇ ਹੋਏ ਛੋਟੇ ਛੋਟੇ ਨਾਲੇ ਸੁੱਕ ਸਕਦੇ ਨੇ, ਉਹ ਮੈਲੇ ਹੋ ਸਕਦੇ ਨੇ, ਦਰਿਆ ਕਦੇ ਮੈਲਾ ਨਹੀਂ ਹੁੰਦਾ। ਹਾਂ ਠੀਕ ਹੈ, ਉਹਦੇ ਵਿੱਚ ਕਦੇ ਹਿਸਾਬ ਕਿਤਾਬ ਨਾਲ ਪਾਣੀ ਘਟ ਜਾਂਦਾ, ਪਰ ਜਿੱਦਣ ਦਰਿਆ ਨੱਕੋ ਨੱਕ ਭਰ ਕੇ ਆਉਂਦਾ, ਉਦਣ ਕਰੋੜਾਂ ਦੀ ਮੈਲ ਦਰਿਆ ਰੋੜ ਕੇ ਲੈ ਜਾਂਦਾ। ਤੁਸੀਂ ਵੇਖੋਗੇ ਕਿੰਨੇ ਨਾਰੀਅਲ, ਕਿੰਨੇ ਲਿਫਾਫੇ ਦਰਿਆ ਸੁੱਟੇ ਹੁੰਦੇ। ਜਿੱਦਣ ਦਰਿਆ ਨੱਕੋ ਨੱਕ ਭਰ ਕੇ ਵਗਦਾ, ਉਦੋਂ ਸੱਜਣੋ ਸਾਰੀ ਮੈਲ ਰੋੜ ਕੇ ਲੈ ਜਾਂਦਾ। ਇਹ ਯਾਦ ਰੱਖਿਓ, ਗੁਰੂ ਦਰਿਆ ਦੀ ਤਰ੍ਹਾਂ ਹੈ। ਜਿੱਦਣ ਮਿਹਰ ਦੇ ਘਰ ਵਿੱਚ ਆਉਂਦਾ, ਉਦਣ ਕਰੋੜਾਂ ਲੋਕਾਂ ਦੇ ਪਾਪ ਰੋੜ ਕੇ ਗੁਰੂ ਲੈ ਜਾਂਦਾ, ਕਿਉਂਕਿ ਗੁਰੂ ਦਰਿਆ ਆ। ਤੂੰ ਦਰਿਆਉ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ। ਗੁਰੂ ਦਰਿਆਓ ਹੈ। ਇਹਨੂੰ ਪਾਤਸ਼ਾਹ ਕਹਿਣਗੇ, ਅਮਿਓ ਦ੍ਰਿਸ਼ਟ ਸ਼ੁਭ ਕਰੇ ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ ਗੁਰ ਨਭ ਨਿਧ ਦਰਿਆਓ। ਜਨਮ ਹਮ ਕਾਲਖ ਧੋਵੈ। ਜਿੱਦਣ ਗੁਰੂ ਮਿਹਰ ਦੀ ਨਜ਼ਰ ਵਿੱਚ ਆਉਂਦਾ, ਉਦਣ ਇੰਨਾ ਭਰ ਕੇ ਵਗਦਾ, ਕਰੋੜਾਂ ਪਾਪ ਗੁਰੂ ਰੋੜ ਕੇ ਲੈ ਜਾਂਦਾ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰੂ ਥਾਪ ਕੇ ਕਿਹਾ, ਨਗਰੀ ਵਸਾਓ। ਕਿਹੜੀ ਨਗਰੀ ਵਸੀ? ਸ੍ਰੀ amritsar ਸਾਹਿਬ। ਸਾਧ ਸੰਗਤ, amritsar ਸਿਫਤੀ ਦਾ ਘਰ ਉਹ ਵਸਿਆ। ਹੁਣ ਨਾ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਹੈ, ਨਾ ਉਹਨਾਂ ਦੇ ਕਿਸੇ ਪਿਤਾ ਪੁਰਖੇ ਦਾ ਨਾਮ ਹੈ। ਪਾਤਸ਼ਾਹ ਨੇ ਆਪਣੇ ਨਾਮ ਉੱਤੇ ਨਗਰੀ ਨਹੀਂ ਰੱਖੀ। ਸ੍ਰੀ amritsar ਸਾਹਿਬ, amritsar ਸਿਫਤੀ ਦਾ ਘਰ, ਧੰਨ ਗੁਰੂ ਰਾਮਦਾਸ ਮਹਾਰਾਜ ਉਸ ਜਗ੍ਹਾ ਤੇ ਰਹੇ। ਫਿਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਸਾਧ ਸੰਗਤ, 11 ਸਾਲ ਗੁਰੂ ਅਰਜਨ ਦੇਵ ਮਹਾਰਾਜ ਨੇ ਪਿਤਾ ਗੁਰੂ ਨਾਨਾ ਜੀ ਦੀ ਸਿੱਖਿਆ ਵੇਖੀ ਕਿ ਨਾਨੇ ਗੁਰੂ ਦੇ ਕੋਲ ਪਿਤਾ ਗੁਰੂ ਰਾਮਦਾਸ ਮਹਾਰਾਜ ਕਿਵੇਂ ਹੁਕਮ ਮੰਨ ਰਹੇ ਨੇ, 11 ਸਾਲ ਦੀ ਉਮਰ ਤੱਕ। 7 ਸਾਲ ਫਿਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਕੋਲ ਸੇਵਾ ਵੇਖੀ ਔਰ 18 ਸਾਲ ਦੀ ਉਮਰ ਹੋਈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸ੍ਰੀ harmandirsahib ਬਣਾਇਆ। ਉਸ ਤੋਂ ਬਾਅਦ ਇੱਕ ਨਗਰ ਦੀ ਸਥਾਪਨਾ ਕੀਤੀ। ਉਹ ਨਗਰ ਦਾ ਨਾਮ ਵੀ ਨਾ ਆਪਣੇ ਨਾਮ ਤੇ ਰੱਖਿਆ, ਨਾ ਕਿਸੇ ਪਿਤਾ ਪੁਰਖੇ ਪਰਿਵਾਰ ਦੇ ਨਾਮ ਤੇ ਰੱਖਿਆ, ਸ਼੍ਰੀ ਤਰਨ ਤਾਰਨ ਸਾਹਿਬ। ਭਾਈ ਇਸ ਧਰਤੀ ਤੇ ਕੋਈ ਆ ਜਾਏ ਸ਼ਰਧਾ ਭਾਵਨਾ ਨਾਲ, ਗੁਰੂ ਤਾਰਨ ਹਾਰ ਹੈ। ਔਰ ਯਾਦ ਰੱਖਿਓ ਸਿੱਖੋ, ਇਹ ਤਰਨ ਤਾਰਨ ਸਾਹਿਬ ਹੈ। ਇੱਥੇ ਕੋਈ ਸਾਹਿਬ ਨਾਲ ਜੁੜ ਜਾਏ, ਉਹ ਸੰਸਾਰ ਭਵਜਲ ਸਾਗਰ ਤੋਂ ਪਾਰ ਲੰਘ ਜਾਏਗਾ। ਫਿਰ ਸਾਧ ਸੰਗਤ, ਸ਼੍ਰੀ amritsar ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰਹੇ। ਉੱਥੋਂ ਪਾਤਸ਼ਾਹ ਬਦਲ ਦਿੰਦੇ ਨੇ ਉਹ ਜਗ੍ਹਾ।
ਜਿਸ amritsar ਦਾ ਨਾਮ ਸੀ ਸਿਫਤੀ ਦਾ ਘਰ, ਸਿਫਤੀ ਦਾ ਦੂਜਾ ਨਾਮ ਹੈ ਕੀਰਤੀ ਕਰਨੀ, ਕਿਸੇ ਦੀ ਸਿਫਤ ਕਰਨੀ। ਸਿਫਤੀ ਦਾ ਨਾਮ ਹੈ ਕੀਰਤੀ, ਜੇ ਕੀਰਤੀ ਕਹੀਏ ਤਾਂ ਵੀ ਸਿਫਤੀ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਫਿਰ ਇੱਕ ਨਗਰ ਸਥਾਪਿਤ ਕੀਤਾ, ਉਹਦਾ ਨਾਮ ਰੱਖਿਆ ਸ੍ਰੀ ਕੀਰਤਪੁਰ ਸਾਹਿਬ। ਸਿਫਤੀ ਤੋਂ ਬਾਅਦ ਸਿੱਧਾ ਸ੍ਰੀ ਕੀਰਤਪੁਰ ਸਾਹਿਬ, ਔਰ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਸਿੱਧਾ ਸ਼੍ਰੀ ਅਨੰਦਪੁਰ ਸਾਹਿਬ। ਇਹ ਧਰਤੀ ਦਾ ਨਾਮ ਜਿਵੇਂ ਸਿੰਘ ਸਾਹਿਬ ਤੁਹਾਨੂੰ ਦੱਸ ਰਹੇ ਸੀ, ਇੱਕੋ ਦੈਂਤ ਬਿਰਤੀ ਵਾਲਾ ਬੰਦਾ, ਜ਼ਬਰ ਕਰਨ ਵਾਲਾ ਬੰਦਾ, ਉਹਨੂੰ ਦੈਂਤ ਵੀ ਕਹਿੰਦੇ ਨੇ। ਮੱਖੋ ਦੈਂਤ ਦੇ ਨਾਮ ਤੇ ਨੂੰ ਮੱਖੋ ਆਲ ਸੀ। ਰਾਜੇ ਦੀ ਰਾਣੀ ਨੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹ ਜਗ੍ਹਾ ਭੇਂਟ ਕੀਤੀ। ਮਹਾਰਾਜ ਕਿਉਂ? ਤੁਹਾਡੇ ਪਿਤਾ ਜੀ ਨੇ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੇਰੇ ਘਰ ਵਾਲੇ ਨੂੰ ਗਵਾਲੀਅਰ ਦੇ ਕਿਲੇ ਚੋਂ ਛੁਡਾਇਆ ਸੀ। ਮਹਾਰਾਜ ਅਸੀਂ ਤੁਹਾਡਾ ਸ਼ੁਕਰਾਨਾ ਨਹੀਂ ਕਰ ਸਕੇ, ਕਿਰਪਾ ਬਖਸ਼ਿਸ਼ ਕਰੋ। ਮਹਾਰਾਜ ਸਾਡੇ ਪਿਤਾ ਪੁਰਖਿਆਂ ਨੂੰ ਤੁਹਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਛੁਡਾਇਆ ਸੀ, ਅਸੀਂ ਪਿਤਾ ਪੁਰਖਿਆਂ ਵੱਲੋਂ ਸ਼ੁਕਰਾਨਾ ਨਹੀਂ ਕਰ ਸਕੇ, ਅਸੀਂ ਜਗ੍ਹਾ ਦੇਣੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਕਹਿੰਦੇ ਜਗ੍ਹਾ ਮੁੱਲ ਲੈਣੀ ਹੈ। ਪਤਾ ਕਿਉਂ? ਦਾਨ ਕੀਤੀ ਹੋਈ ਜਗ੍ਹਾ ਉੱਤੇ ਕਈ ਵਾਰ ਲੋਕ ਫਿਰ ਦਾਅਵਾ ਕਰਨ ਲੱਗ ਪੈਂਦੇ। ਕਦੇ ਗੋਇੰਦੇ ਖੱਤਰੀ ਨੇ ਅਖੀਰ ਤੇ ਦਾਅਵਾ ਕੀਤਾ ਉਹ ਜਗ੍ਹਾ ਤੇ। ਦਾਨ ਦੇਣ ਵਾਲੀ ਜਗ੍ਹਾ ਤੇ ਲੋਕ ਦਾਅਵਾ ਕਰਦੇ ਨੇ। ਫਿਰ ਕਹੋਗੇ ਸਾਡੇ ਪਿਤਾ ਪੁਰਖਿਆਂ ਦੇ ਨਾਮ ਉੱਤੇ ਜਗ੍ਹਾ ਦਾ ਨਾਮ ਰੱਖੋ। ਇੱਕ ਦਿਨ ਵਕਤ ਆਉਣਾ, ਇਸ ਧਰਤੀ ਦਾ ਨਾਮ ਕਿਸੇ ਪਿਤਾ ਪੁਰਖੀ ਬੰਦੇ ਦੇ ਨਾਮ ਉੱਤੇ ਨਹੀਂ ਹੋਏਗਾ, ਇਸ ਧਰਤੀ ਦਾ ਨਾਮ ਕੁਝ ਅਲੱਗ ਪੈਣਾ। ਪਾਤਸ਼ਾਹ ਨੇ ਮੁੱਲ ਜਗ੍ਹਾ ਖਰੀਦੀ, ਇਹ ਵੀ ਇਤਿਹਾਸ 'ਚ ਲਿਖਿਆ। ਮੁੱਲ ਜਗ੍ਹਾ ਖਰੀਦ ਕੇ ਉਸ ਵਕਤ ਦਾ ਇੰਤਜ਼ਾਰ ਕੀਤਾ। ਜਦੋਂ ਪਾਤਸ਼ਾਹ ਇਸ ਧਰਤੀ ਤੇ ਆਉਂਦੇ, ਪਟਨਾ ਸਾਹਿਬ ਤੋਂ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੂੰ, ਪੂਰੇ ਪਰਿਵਾਰ ਨੂੰ ਇਸ ਧਰਤੀ ਤੇ ਸੱਦਿਆ। ਸਾਧ ਸੰਗਤ, ਹੁਣ ਗੁਰੂ ਜਾਣ ਕੇ ਸਾਰੀ ਸੰਗਤ ਮੱਥਾ ਟੇਕ ਰਹੀ ਹੈ। ਮਾਤਾ ਗੁਜਰੀ ਜੀ ਨੇ ਵੀ ਆ ਕੇ ਮੱਥਾ ਟੇਕਿਆ, ਪਤੀ ਗੁਰਦੇਵ ਦੇ ਦਰਸ਼ਨ ਹੋਏ ਨੇ। ਜਦੋਂ ਸਾਰੀ ਸੰਗਤ ਨੇ ਮੱਥਾ ਟੇਕਿਆ, ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਮੱਥਾ ਟੇਕਣ ਲੱਗੇ, ਪਾਤਸ਼ਾਹ ਨੇ ਪਹਿਲੀ ਵਾਰ ਦੀਦਾਰ ਕਰ ਬਾਹਾਂ ਤੋਂ ਪਕੜ ਕੇ ਰੋਕ ਲਿਆ। ਕਹਿੰਦੇ ਸਾਨੂੰ ਕਿਉਂ ਮੱਥਾ ਟੇਕਣ ਲੱਗੇ ਹੋ? ਇਤਿਹਾਸ ਕਹਿੰਦਾ ਬਾਹਾਂ ਤੋਂ ਰੋਕ ਕੇ ਕਿਹਾ ਮੱਥਾ ਕਿਉਂ ਟੇਕਣ ਲੱਗੇ ਹੋ? ਹੁਣ ਸਵਾਲ ਪੈਦਾ ਹੋ ਗਿਆ, ਜੇ ਉਹ ਕਹਿੰਦੇ ਮੈਂ ਤੁਹਾਨੂੰ ਪਿਤਾ ਜੀ ਜਾਣ ਕੇ ਮੱਥਾ ਟੇਕਣ ਲੱਗਾ, ਫਿਰ ਤਾਂ ਦੁਨਿਆਵੀ ਰਿਸ਼ਤਾ ਆ। ਪਿਤਾ ਜੀ ਜਾਣ ਕੇ ਤੁਹਾਨੂੰ ਮੱਥਾ ਟੇਕਣ ਲੱਗੇ, ਦੁਨਿਆਵੀ ਰਿਸ਼ਤਾ ਹੈ। ਇਸ ਘਰ ਵਿੱਚ ਦੁਨਿਆਵੀ ਰਿਸ਼ਤੇ ਨਾਲੋਂ ਵੱਡਾ ਰਿਸ਼ਤਾ ਜਿਹੜਾ ਹੈ, ਉਹ ਤੁਹਾਨੂੰ ਵੀ ਪਤਾ ਹੈ, ਸਿੱਖ ਤੇ ਗੁਰੂ ਦਾ ਰਿਸ਼ਤਾ ਹੈ। ਸਾਧ ਸੰਗਤ, ਇੱਥੇ ਰਿਸ਼ਤਾ ਖੂਨ ਦਾ ਵੱਡਾ ਨਹੀਂ ਹੈ, ਇੱਥੇ ਸਿੱਖੀ ਦਾ ਰਿਸ਼ਤਾ ਸਭ ਤੋਂ ਵੱਡਾ ਹੈ। ਤਾਈਓ ਮੇਰੇ ਦਸ਼ਮੇਸ਼ ਪਿਤਾ ਨੇ ਇਸ ਧਰਤੀ ਤੇ ਇੱਕ ਕਰਾਮਾਤ ਕਰਕੇ ਵਿਖਾਈ। ਆਪਣੇ ਪੁੱਤਾਂ ਦੇ ਸ਼ਹੀਦ ਹੋਣ ਤੇ ਅੱਖਾਂ ਨਹੀਂ ਭਰੀਆਂ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ। ਕਿਉਂ? ਪੁੱਤਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ।
ਅੱਜ ਜਦੋਂ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਬਾਲ ਅਵਸਥਾ, 5, 5.5 ਸਾਲ ਉਮਰ ਠਹਿਰੀ ਹੋਣੀ, ਪਿਤਾ ਜੀ ਨੇ ਬਾਹਾਂ ਤੋਂ ਰੋਕ ਲਿਆ, ਫੜ। ਕਹਿੰਦੇ, ਕਿਉਂ ਮੱਥਾ ਟੇਕਣ ਲੱਗੇ ਹੋ? ਹੱਥ ਜੋੜ ਕੇ ਕਿਹਾ, ਜੀ ਗੁਰੂ ਜਾਣ ਕੇ, ਪਿਤਾ ਜਾਣ ਕੇ ਨਹੀਂ, ਗੁਰੂ ਜਾਣ ਕੇ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਖੁਸ਼ ਹੋ ਗਏ। ਕਹਿੰਦੇ, ਤੁਹਾਨੂੰ ਪਤਾ ਹੈ ਜਦੋਂ ਗੁਰੂ ਮਿਲਦਾ ਉਦੋਂ ਕੀ ਮਿਲਦਾ ਹੈ? ਗੁਰੂ ਜਾਣ ਕੇ ਮੱਥਾ ਟੇਕ ਰਹੇ ਹੋ ਗੋਬਿੰਦ ਰਾਏ, ਤੁਹਾਨੂੰ ਪਤਾ ਹੈ ਜਦੋਂ ਗੁਰੂ ਮਿਲਦਾ ਫਿਰ ਉਹਨੂੰ ਕੀ ਪ੍ਰਾਪਤ ਹੁੰਦਾ ਹੈ? ਬਸ ਇੱਕੋ ਪੰਕਤੀ ਮਾਂ ਦੀ ਪੜ੍ਹਾਈ ਹੋਈ ਸਾਹਮਣੇ ਯਾਦ ਆ ਗਈ। ਮਨ ਭਰ ਕੇ ਖੁਸ਼ੀ ਵਿੱਚ ਕਿਹਾ, ਜੀ ਮੈਨੂੰ ਪਤਾ ਹੈ ਜਦੋਂ ਗੁਰੂ ਮਿਲਦਾ ਉਦੋਂ ਸਿੱਖ ਨੂੰ ਕੀ ਪ੍ਰਾਪਤ ਹੁੰਦਾ ਹੈ। ਕਹਿੰਦੇ, ਕੀ ਪ੍ਰਾਪਤ ਹੁੰਦਾ ਹੈ? ਕਹਿੰਦੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਜ ਸੇਤੀ, ਮਨ ਵਜੀਆਂ ਵਾਧਾਈਆਂ। ਸਤਿਗੁਰੂ ਮਿਲੇ ਤੇ ਆਨੰਦ ਪ੍ਰਾਪਤ ਹੁੰਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਉਦਣ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅਤ ਪ੍ਰਸੰਨ ਹੋਏ, ਪਿੱਛਾਂ ਨੂੰ ਘੁੰਮ ਕੇ ਪੂਰੀ ਨਗਰੀ ਵੱਲ ਵੇਖ ਕੇ ਕਿਹਾ, ਅੱਜ ਤੋਂ ਬਾਅਦ ਇਸ ਧਰਤੀ ਦਾ ਨਾਮ ਸ੍ਰੀ ਅਨੰਦਪੁਰ ਸਾਹਿਬ।